ਸੌ ਪੰਜਾਹ।
ਇੱਕ ਮਿੰਟ ਜੀ, ਆ ਜਿਹੜਾ ਛੇ ਸੌ ਕੱਟਦੇ ਆ ਉਹਦਾ
ਆ ਇੱਕ ਮਿੰਟ, ਆ ਖਾਲੀ ਆ ਖਾਲੀ ਗੱਟਾ ਤੋਲਿਆ ਜੀ ਆਪਾਂ ਪੰਜ ਸੌ ਪੰਜਾਹ ਗ੍ਰਾਮ ਦਾ। ਉਹ ਬੱਟਾ ਧਰ ਕਾਕੇ, ਆ ਬੱਟਾ ਧਰ। ਆ ਵੀਹ ਆ ਵੀਹ ਕਿਲੋ ਦਾ ਬੱਟਾ ਇਹ ਆ, ਚੈੱਕ ਕਰ ਲਓ ਵੀ ਵੀਹ ਕਿਲੋ ਆ। ਲਿਆ ਵੀ ਗੱਟਾ ਲਿਆ।
ਹੁਣ ਗੱਟੇ ਲਿਆਓ।
ਤੇ ਸ਼ੱਕ ਇਹ ਪਿਆ ਸੀ ਵੀ ਜਿਹੜੀ ਕਣਕ ਆ ਉਹ ਵੱਧ ਤੋਲੀ ਜਾ ਰਹੀ ਆ।
ਹਾਂਜੀ, ਅਸੀਂ ਚੱਲ ਰਹੇ ਨੰਗਲ ਕਲਾਂ ਤੋਂ ਲਾਈਵ ਦਾਣਾ ਮੰਡੀ ਦੇ ਵਿੱਚੋਂ, ਜਿੱਥੇ ਵੀ ਮਾਨਸਾ ਜ਼ਿਲ੍ਹੇ 'ਚ ਕਿਸਾਨਾਂ ਕਿਸਾਨਾਂ ਨੂੰ ਕੁਦਰਤੀ ਮਾਰ ਪਈ ਹੈ, ਗੜਿਆਂ ਦੀ ਮਾਰ ਪਈ ਹੈ, ਉੱਥੇ ਹੀ ਕਿਸਾਨਾਂ ਦੀ ਲੁੱਟ ਆੜ੍ਹਤੀਆਂ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰ, ਕਿਉਂਕਿ ਡੇਢ ਡੇਢ ਦੋ ਦੋ ਕਿਲੋ ਕਣਕ ਨੰਗ
ਆਹ ਦੇਖ ਲਓ ਜੀ,
ਹਾਂ ਤੁਹਾਨੂੰ ਦਿਖਾਉਂਦੇ ਹੈਗੇ ਕਿੰਨੀ ਭਰਤੀ ਹੈਗੀ।
ਹਾਂ ਪੰਜ ਸੌ ਪੰਜਾਹ ਦਾ, ਹਾਂ ਇੱਕ ਇੱਕ ਕਿਲੋ
ਇਕਵੰਜਾ ਪੰਜ ਸੌ।
ਇਕਵੰਜਾ ਪੰਜ ਸੌ ਪੰਜਾਹ, ਜਦ ਕਿ ਇੱਕ ਕਿਲੋ ਦੀ ਇਹਦੇ 'ਚ ਜ਼ਿਆਦਾ ਭਰੀ ਗਈ ਹੈਗੀ।
ਕਿਲੋ ਵੱਧ ਗਿਆ।
ਕਣਕ।
ਹੋਰ ਵੀ ਦਿਖਾਉਂਦੇ ਤੁਹਾਨੂੰ ਕਣਕ।
ਕਿੱਧਰ ਗਿਆ?
ਆਹ ਸਾਡਾ ਸਾਰਾ ਨਗਰ ਇੱਥੇ ਇਕੱਠਾ ਹੋਇਆ,
ਡੇਟ ਵੀ ਬੋਲਦੇ ਅੱਜ ਦੀ,
ਇਹਦਾ ਲੈ ਵੀ ਚੱਲੀ ਜਾਂਦੇ ਆਪਾਂ। ਅੱਜ ਦਾ ਦਿਨ
ਸਤਾਰਾਂ ਅਪ੍ਰੈਲ ਨੂੰ।
ਸਤਾਰਾਂ ਅਪ੍ਰੈਲ, ਦਿਨ ਵੀਰਵਾਰ, ਅੱਠ
ਆ ਲਓ ਜੀ,
ਆ ਲਓ ਜੀ, ਬਵੰਜਾ ਕਿਲੋ,
ਵੱਜ ਕੇ। ਆਹ ਦੇਖ ਸਕਦੇ ਹੋ ਜੀ, ਵੱਧ ਤੋਂ ਵੱਧ ਪੂਰੇ ਪੰਜਾਬ 'ਚ ਸ਼ੇਅਰ ਕਰ ਦਿਓ ਬਈ ਇਹ।
ਡੇਢ ਕਿਲੋ, ਡੇਢ ਕਿਲੋ, ਡੇਢ ਕਿਲੋ ਵੱਧ ਹੈ ਜੀ।
ਹਰ ਇੱਕ ਦਾਣਾ ਮੰਡੀ ਦੇ ਵਿੱਚ ਇਹੀ ਪ੍ਰੋਬਲਮ ਹੈ, ਸੇਮ ਪ੍ਰੋਬਲਮ ਹੈ ਹਰ ਇੱਕ ਦਾਣਾ ਮੰਡੀ ਦੇ ਵਿੱਚ।
ਇਹ ਦੇਖੋ,
ਜ਼ਿਮੀਂਦਾਰ ਨੂੰ ਰੱਬ ਦੀ ਵੀ ਕਰੋਪੀ ਹੈ, ਆੜ੍ਹਤੀਆਂ ਦੀ ਵੀ ਕਰੋਪੀ ਹੈ, ਜਿਹਨੂੰ ਆਪਾਂ ਆਪਦਾ ਸਭ ਕੁਝ ਮੰਨਦੇ ਆ। ਇਹ ਸਾਰਾ ਕੁਝ ਸਾਰਿਆਂ ਨਾਲੋਂ ਪਹਿਲਾਂ ਆਪਣੀ ਜਦੋਂ ਇਹਦਾ ਸੀਗਾ ਝੋਨੇ ਦਾ ਸੀ ਸੀਜ਼ਨ, ਉਦੋਂ ਆਪਣੀ ਸਾਰਿਆਂ ਨਾਲੋਂ ਵੱਧ ਲੁੱਟ ਕੀਤੀ ਗਈ। ਉਦੋਂ ਇਹ ਸੈਲਰਾਂ ਸੈਲਰਾਂ ਦੇ ਵਾਲਿਆਂ ਦੇ ਨਾਲ ਰਲ ਗਏ, ਮਾਲਕਾਂ ਦੇ ਨਾਲ, ਕਿਉਂਕਿ ਇਹ ਮਾਲਕਾਂ ਦੇ ਨਾਲ ਨਹੀਂ ਰਲੇ, ਕਿਉਂਕਿ ਸੈਲਰ ਇਹਨਾਂ ਦੇ ਆਪਦੇ ਨੇ।
ਬਿਲਕੁਲ
ਉਦੋਂ ਇਹਨਾਂ ਨੇ ਬਹੁਤ ਕੁਝ ਕੀਤਾ। ਕੁਝ ਮੇਰੇ ਪਿੰਡ ਨੰਗਲ ਕਲਾਂ ਦੇ ਵਿੱਚ ਮੈਂ ਅਸੀਂ ਵਿਰੋਧ ਕੀਤਾ ਸੀ, ਜਿਹਦੇ ਵਿੱਚ ਅਸੀਂ ਛੱਬੀ ਰੁਪਏ ਕਾਟ ਦਿੱਤੇ ਸੀ, ਅਠਵੰਜਾ ਰੁਪਏ ਮੰਗਦੇ ਸੀ। ਉਸ ਤੋਂ ਬਾਅਦ ਕੁਝ ਜ਼ਿਮੀਂਦਾਰਾਂ ਤੋਂ ਇਹ ਜ਼ਿਆਦੇ ਵੀ ਲੈ ਗਏ, ਤੇ ਕੁਝ ਭੇਡਾਂ ਵੀ ਹੁੰਦੀਆਂ ਨੇ ਜਿਹੜੀਆਂ ਇਹ ਕਹਿੰਦੀਆਂ ਹੁੰਦੀਆਂ ਨਹੀਂ ਯਾਰ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਇਹ ਉਹਨਾਂ ਭੇਡਾਂ ਦੇ ਮਗਰ ਨਾ ਲੱਗਿਓ। ਸਾਰੇ ਬੰਦੇ ਆਪਦੇ ਲਿਆ ਕੇ ਕੰਪਿਊਟਰ ਕੰਡੇ ਸਾਰੀਆਂ ਦਾਣਾ ਮੰਡੀਆਂ ਦੇ ਵਿੱਚ ਚੈੱਕ ਕਰਾਓ। ਤੁਹਾਡੇ ਜਿਹੜੇ ਮੋਹਤਵਾਰ ਬੰਦੇ ਆ, ਜਿਹੜੇ ਤੁਸੀਂ ਚੁਣੇ ਨੇ, ਨੁਮਾਇੰਦੇ ਤੁਸੀਂ ਚੁਣੇ ਨੇ, ਉਹਨਾਂ ਨੂੰ ਚੈੱਕ ਕਰਵਾਓ। ਉਹਨਾਂ ਨੂੰ ਕਹੋ ਬੁਲਾਓ, ਮੌਜੂਦਾ ਬੁਲਾ ਕੇ ਆੜ੍ਹਤੀਆਂ ਨੂੰ ਕੋਲੇ ਬੁਲਾ ਕੇ ਇਹਦਾ ਕੰਪਿਊਟਰ ਕੰਡੇ ਕਰਾ ਕੇ ਚੈੱਕ ਕਰਵਾਓ ਤੇ ਜ਼ਿਮੀਂਦਾਰਾਂ ਦੀ ਲੁੱਟ ਬੰਦ ਕਰੋ। ਆੜ੍ਹਤੀਆ ਸਾਡੇ ਕੋਲੇ ਖੜਾ, ਉਹ ਪਰਲੇ ਪਾਸੇ ਚਲਾ ਗਿਆ, ਕਿੱਧਰ ਗਿਆ ਉਹ ਵਿੱਕੀ? ਆੜ੍ਹਤੀਏ ਨੂੰ ਆੜ੍ਹਤੀਏ ਨੂੰ ਬੁਲਾਓ, ਬੁਲਾਓ ਉਹਨੂੰ ਯਾਰ, ਉਹਨੂੰ ਕਹਿਆ ਦੇਖ ਭਾਈ
ਆਹ ਦੇਖ ਸਕਦੇ ਹੋ ਜੀ ਲਾਈਵ ਤਸਵੀਰਾਂ ਤੁਸੀਂ ਨੰਗਲ ਕਲਾਂ ਜ਼ਿਲ੍ਹਾ ਮਾਨਸਾ ਤੋਂ ਦਾਣਾ ਮੰਡੀ ਦੇ ਵਿੱਚੋਂ ਲਗਾਤਾਰ ਲੁੱਟ ਹੋ ਰਹੀ ਹੈ ਕਿਸਾਨਾਂ ਦੀ।
ਜੇ ਜ਼ਿਮੀਦਾਰ ਚਾਰ ਸੌ ਗੱਟਾ ਭਰਦਾ ਤਾਂ ਤੁਸੀਂ ਕਿਲੋ ਦੇ ਹਿਸਾਬ ਨਾਲ ਲਾ ਲਓ ਚਾਰ ਕੁਆਂਟਲ ਦੀ ਲੁੱਟ ਆ, ਸਿੱਧਮ ਸਿੱਧੀ ਦਸ ਹਜ਼ਾਰ ਰੁਪਏ ਦੀ ਲੁੱਟ ਹੋਈ ਜਾਂਦੀ ਹੈ।
ਇਹ ਸਾਰੀਆਂ ਦਾਣਾ ਮੰਡੀਆਂ ਦੇ ਵਿੱਚ ਲਾਗੂ ਕਰੋ ਇਹ ਕੰਮ, ਜ਼ਿਮੀਂਦਾਰਾਂ ਦੀ ਲੁੱਟ ਬੰਦ ਕਰੀਏ।
ਠੀਕ ਹੈ ਜੀ। ਸਾਰੇ ਸਾਰੇ ਕਿਤੇ ਇੱਕ ਇੱਕ ਗੱਟੇ ਮਗਰ ਚੌਵੀ ਤੋਂ ਪੱਚੀ ਰੁਪਏ ਦੀ ਲੁੱਟ ਹੋਈ ਜਾਂਦੀ ਆ। ਹੁਣ ਤੁਸੀਂ ਇਹ ਦੇਖ ਲਓ ਵੀ ਇਹ ਸੌ ਗੱਟਾ ਭਰਦਾ, ਸਿੱਧਮ ਸਿੱਧੀ ਪੱਚੀ ਸੌ ਦੀ ਲੁੱਟ ਹੈ।
ਉਹ ਕੰਡੇ ਤੋਂ
ਦੂਜੀ ਗੱਲ ਸਾਡੀ ਕਿਸਾਨ ਯੂਨੀਅਨ ਵਾਲਿਆਂ ਨੂੰ ਬੇਨਤੀ ਹੈ ਵੀ ਦੇਖੋ, ਸਾਰਾ ਸਿਸਟਮ ਆਪਣਾ ਨੌ ਨੌ ਮਾਸ ਦਾ ਰਿਸ਼ਤਾ ਹੈ ਤੇ ਇਹ ਚੀਜ਼ਾਂ ਤੇ ਖਾਸ ਧਿਆਨ ਦਿਓ। ਕਿਸੇ ਵੀ ਜਿਹੜਾ ਸਿਸਟਮ ਹੈਗਾ, ਕੁੱਤੀ ਚੋਰਾਂ ਨਾਲ ਨਾ ਰਲੇ। ਹਰ ਇੱਕ ਬੰਦੇ ਦਾ ਰਾਈਟ ਬਣਦਾ ਹੈ ਆਪਣਾ ਵੀ ਆਪਾਂ ਆਪਦੀ ਫਸਲ ਦਾ ਪੂਰਾ ਮੁੱਲ ਤੇ ਪੂਰਾ ਵਜਨ ਦਈਏ। ਇਸ ਗੱਲ ਕਰਕੇ ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਇਹ ਜਿਹੜੀ ਆ ਬਾਈ ਨੇ ਜਿਹੜੇ ਦੀ ਫਸਲ ਹੈ ਇਹ ਗੁਰਪਿਆਰ, ਆ ਬਾਈ ਗੁਰਪਿਆਰ ਹੈ ਕਿਸਾਨ ਆਪਣਾ, ਆ ਇਹਨੇ ਬੇਟੇ ਨੇ ਨਵਾਂ ਪੜਿਆ ਲਿਖਿਆ ਹੈਗਾ, ਇਹਨੇ ਫੜਿਆ।
ਇਹ ਕਿਸਾਨ ਹੈ, ਮੁੰਡਾ ਦੀਪਾ ਸਿੰਘ ਹੈਗਾ, ਇਹਨਾਂ ਨੇ ਫੜਿਆਗਾ। ਇਹਨਾਂ ਦੇ ਬਾਈ ਤੁਹਾਡੇ ਵਾਲੇ ਕੈਮਰੇ 'ਚ ਵੀ ਰਾਤ ਦੀ ਤੋਲ ਦੀ ਵੀਡੀਓ ਮੈਨੂੰ ਚੈੱਕ ਕਰਾਓ। ਆਹ ਦੇਖੋ ਜੀ, ਜਿਵੇਂ ਰਾਤ ਆ ਇਹਦੀ ਕਿਸਾਨ ਦੀ ਕਣਕ ਕਣਕ ਤੋਲੀ ਗਈ ਹੈਗੀ, ਉਹ ਵੀ ਤੁਹਾਨੂੰ ਦਿਖਾਉਣੇ ਆਗੇ
ਆ ਮੌਜੂਦਾ ਆੜ੍ਹਤੀਆ ਹੈ, ਇਹਨੂੰ ਬੁਲਾਓ।
ਆ ਗੁਰਪਿਆਰ ਆ, ਇਧਰ ਗੁਰਪਿਆਰ ਇਹਦੀ ਕਣਕ ਸੀਗੀ।
ਇਹਦੇ ਕੈਮਰੇ ਦੇ ਵਿੱਚ। ਇੱਧਰ ਆ ਕਿਸਾਨ ਹੈ ਗੁਰਪਿਆਰ ਸਿੰਘ, ਇਹਦੀ ਕਣਕ ਤੋਲੀ ਗਈ ਹੈ। ਆਹ ਤੁਹਾਨੂੰ ਦਿਖਾ ਰਿਹਾ ਵੀਡੀਓ ਜਿਹੜੀ ਇਹਦੇ ਵੱਲੋਂ ਰਾਤ ਬਣਾਈ ਗਈ ਹੈ, ਸਾਡੇ ਤੱਕ ਪਹੁੰਚਦੀ ਕੀਤੀ ਗਈ ਹੈ। ਇਹ
ਬ੍ਰੈਡ ਨੇ ਵਧਾ ਦੇਣਾ।
ਫੁੱਲ ਹਨੇਰਾ ਸੀ ਰਾਤ।
ਤਰਵੰਜਾ ਕਿਲੋ ਸੌ ਗ੍ਰਾਮ ਭਰੀ ਗਈ ਸੀ ਜੀ।
ਅੱਡੋ ਅੱਡੀ ਉਹ ਹੈ, ਆ ਆੜ੍ਹਤੀਆ ਕੋਲੇ ਖੜਾ ਹੈ। ਦੱਸ ਭਾਈ, ਅਸੀਂ ਕੋਲੋਂ ਹੁਣ ਤਾਂ ਨਹੀਂ ਪਾਈ ਵਿੱਕੀ ਇਹ?
ਹਾਂਜੀ, ਇਹ ਆੜਤੀ ਹੈ ਬਾਈ,
ਵਿੱਕੀ ਹੁਣ ਤਾਂ ਨਹੀਂ ਪਾਈ ਇਹ ਅਸੀਂ?
ਨਹੀਂ ਜੀ ਨਹੀਂ, ਇਹ ਕੱਲ ਜਦੋਂ ਕਣਕ ਤੋਲੀ ਗਈ ਹੈ, ਜ਼ਿਮੀਦਾਰ ਭਰਾ ਵੀ ਕੋਲੇ ਸੀਗਾ, ਆ ਗੁਰਪਿਆਰ ਸਿੰਘ ਦੀ ਢੇਰੀ ਸੀਗੀ।
ਹੂੰ ਠੀਕ ਹੈ। ਹੂੰ ਹੂੰ
ਇਹ ਜਦੋਂ ਤੁਲੀ ਹੈ ਪੰਜਾਹ ਕਿਲੋ ਛੇ ਸੌ ਗ੍ਰਾਮ ਦੇ ਉੱਤੇ ਕੰਡਾ ਬੰਨਿਆ ਗਿਆ।
ਠੀਕ ਹੈ ਜੀ।
ਇਹਨਾਂ ਨੇ ਚੈੱਕ ਵੀ ਕੀਤਾ ਸਾਰੀ, ਜਿੰਨਾ ਚਿਰ ਢੇਰੀ ਤੁਲੀ ਗਈ ਹੈ ਉਹਨਾਂ ਚਿਰ ਇਹ ਕੋਲੇ ਵੀ ਸੀਗੇ। ਆਇਆ
ਹੂੰ
ਤੁਹਾਡੀ ਗੱਲ ਨਾਲ ਬਾਈ ਸਹਿਮਤ
ਗੁਰਪਿਆਰ ਜੀ ਮਾੜਾ
ਇੱਕ ਇੱਕ
ਆ।
ਇੱਕ ਮਿੰਟ, ਨਹੀਂ ਇੱਕ
ਬਿਲਕੁਲ
ਮਿੰਟ, ਇੱਕ ਮਿੰਟ।
ਮਿੰਟ,
ਸਹਿਮਤ ਹਾਂ ਜੀ।
ਰਾਤ ਨੂੰ ਮੀਂਹ ਪੈ ਗਿਆ, ਤਰੇਲ ਪੈ ਗਈ, ਕੀ ਪੈ ਗਿਆ?
ਆਇਓ ਬਾਈ ਆਇਓ। ਨਹੀਂ ਇੱਕ ਇੱਕ ਮਿੰਟ ਇੱਕ ਮਿੰਟ, ਕੁਛ ਨਹੀਂ ਜੀ, ਮੈਂ ਦੱਸਦਾ।
ਹਾਂਜੀ ਹਾਂਜੀ ਬਾਈ, ਦੱਸੋ ਦੱਸੋ, ਕੋਈ ਗੱਲ ਨੀ।
ਚਲੋ
ਬਾਈ ਦਾ ਪੂਰਾ ਪੱਖ ਸੁਣੋ।
ਇੱਧਰ ਬਾਈਆਂ ਦੇ ਕੋਲੇ ਬਹਿ ਕੇ ਕਣਕ ਤਲਾਈ ਹੈ, ਪਰ ਉਹਦੇ ਵਿੱਚ ਕੀ ਫਰਕ ਪਿਆ, ਜਿਹੜਾ ਸਾਡਾ ਕੰਡਾ ਸੀਗਾ, ਮਸ਼ੀਨ ਹੈ ਦੇਖੋ ਜੀ, ਉਹ ਝੋਲ ਖਾ ਗਈ, ਨਾ ਲੇਬਰ ਨੂੰ ਪਤਾ, ਨਾ ਜ਼ਿਮੀਦਾਰ ਨੂੰ ਪਤਾ, ਨਾ ਮੈਨੂੰ ਪਤਾ, ਇਹਨਾਂ ਨੂੰ ਨਹੀਂ ਪਤਾ। ਉਹ ਝੋਲ ਖਾ ਗਈ, ਉਹਦੇ ਨਾਲ ਕਿਤੇ ਗੱਟਾ ਵੱਧ ਤੁਲੀ ਗਿਆ। ਜਦੋਂ ਪੰਜਾਹ ਸੱਠ ਗੱਟੇ ਤੁਲੇ, ਇਹਨਾਂ ਨੂੰ ਜ਼ਿਮੀਦਾਰ ਭਾਈਆਂ ਨੂੰ ਪਤਾ ਵੀ ਲੱਗ ਗਿਆ ਵੀ ਭਾਈ ਗੱਟੇ ਵੱਧ ਤੁਲ ਰਹੇ ਆ।
ਜੀ। ਅੱਛਾ,
ਇਹਨਾਂ ਨੂੰ ਆਈਡੀਆ ਹੋਇਆ ਵੀ ਯਾਰ ਨਾ ਹੋਰ ਵਾਲੇ ਗੱਟਿਆਂ ਦੇ ਵਿੱਚ ਮਾਲ ਘੱਟ ਪੈ ਰਿਹਾ, ਆਪਣੇ ਵਾਲੇ ਗੱਟਿਆਂ 'ਚ ਮਾਲ ਵੱਧ ਪੈ ਰਿਹਾ। ਪਰ ਇਹਨਾਂ ਨੇ ਮੈਨੂੰ ਉਦੋਂ ਨਹੀਂ ਦੱਸਿਆ, ਇਹਨਾਂ ਨੇ ਮੈਨੂੰ ਸਵੇਰੇ ਦੱਸਿਆ। ਕਹਿੰਦੇ ਸਾਨੂੰ ਪਹਿਲਾਂ ਹੀ ਆਈਡੀਆ ਹੋ ਗਿਆ ਸੀ ਯਾਰ ਵੀ ਮਾਲ ਐਂ ਲੱਗਦਾ ਜਿਵੇਂ ਵੱਧ ਤੁਲੀ ਜਾਂਦਾ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਆਪਦਾ ਸਵੇਰੇ ਦੇਖ ਲਾਂਗੇ ਜੀ। ਇਹਨਾਂ ਨੇ ਮੈਨੂੰ
ਚਲੋ ਇੱਕ ਮੰਨ ਲਿਆ, ਇੱਕ ਇੱਕ ਦਾ ਤੁਲ ਗਿਆ, ਇਹ ਕਿਸਾਨ ਦਾ ਤੁਲ ਗਿਆ, ਦੂਜੇ ਦਾ ਕਿਉਂ?
ਇੱਕ ਬਾਈ, ਇੱਕ ਮਿੰਟ, ਇੱਕ ਮਿੰਟ ਵੀਰੇ, ਦੀਪ ਦੀਪ ਇੱਕ ਇੱਕ ਮਿੰਟ ਬਾਈ। ਆ ਮੁੰਡਾ ਹੈ, ਆ ਮੁੰਡਾ ਨੌਜਵਾਨ ਹੈ, ਇਹਨੇ
ਇਹ ਦੋਨਾਂ ਦੇ ਇਕੱਠੀਆਂ ਢੇਰੀਆਂ ਸੀ ਨਾ ਜੀ ਦੋਨੇ। ਆਹ ਮੁੰਡਾ ਕੋਲੇ ਖੜਾ ਜੀ, ਪੁੱਛੋ।
ਆ ਆ
ਇਹਨੇ ਵਿੱਕੀ ਮੇਰੀ ਗੱਲ ਸੁਣ, ਤੇਰੀ
ਹਾਂਜੀ ਹਾਂਜੀ ਪੁੱਛੋ
ਆਹਾ ਬੰਦਾ ਖੇਤਾਂ 'ਚ ਰਹਿੰਦਾਗਾ।
ਲੇਬਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਠੀਕ ਹੈ ਬਾਈ ਤੁਸੀਂ ਵੱਧ ਤੋਲ ਰਹੇ ਹੋ, ਕਿਹਾ ਬਾਈ ਤੂੰ ਠੀਕ ਹੈ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਸਾਡਾ ਗੱਟਾ ਪਤਲਾ ਹੈ। ਮੈਨੂੰ ਇਹ ਦੱਸਿਓ ਪਹਿਲਾਂ ਤਾਂ ਵੀ ਗੱਟਿਆਂ ਗੱਟੇ ਮਾਰਕੀਟ ਕਮੇਟੀ ਦੇ ਵਿੱਚੋਂ ਆਉਂਦੇ ਆ ਤੁਹਾਡੇ?
ਜੀ।
ਠੀਕ ਹੈ, ਆਉਂਦੇ ਆ, ਏਜੰਸੀ ਵੱਲੋਂ ਆਉਂਦੇ ਆ।
ਆਉਂਦੇ ਜੀ, ਏਜੰਸੀ ਵੱਲੋਂ ਆਉਂਦੇ ਆ ਜੀ। ਹਾਂ ਹਾਂਜੀ ਹਾਂਜੀ ਬਿਲਕੁਲ ਜੀ,
ਸਾਰਾ ਮਾਰਕਾ ਇੱਕੋ ਹੀ ਹੁੰਦਾ, ਸਾਰਾ ਬਾਰਦਾਨੇ ਦੇ ਵਿੱਚ ਮਾਲ ਇੱਕੋ ਹੀ ਲੱਗਦਾ, ਠੀਕ ਹੈ।
ਬਿਲਕੁਲ ਜੀ।
ਮੋਟਾ ਪਤਲਾ ਕਿਵੇਂ ਹੋ ਸਕਦਾ?
ਨਹੀਂ ਚਲੋ ਉਹ ਆ ਜਾਂਦਾ ਜੀ, ਉਹ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੈਗਾ,
ਨਹੀਂ, ਜੇ ਆਉਂਦਾ ਤਾਂ ਸਾਨੂੰ ਦਿਖਾ ਦਿਓ।
ਫਿਰ ਚੱਲ ਜੇ ਆਉਂਦਾ ਵੀ ਆ ਬਾਈ, ਪੰਜਾਹ ਗ੍ਰਾਮ ਦਾ ਫਰਕ ਪੈ ਜੂ, ਪੱਚੀ ਦਾ ਪੈ ਜੂ, ਸੌ ਗ੍ਰਾਮ ਦਾ ਫਰਕ ਪੈ ਜੂ, ਡੇਢ ਕਿਲੋ ਦਾ ਫਰਕ ਤਾਂ ਫਿਰ ਵੀ ਨਹੀਂ ਪੈਂਦਾ।
ਉਹ ਆ ਜਾਂਦਾ, ਪਰ ਉਹਦਾ ਵਜਨ ਤਾਂ ਪੰਜਾਹ ਕਿੱਲੋ ਹੀ ਰਹੂਗਾ ਜੀ। ਨਹੀਂ ਨਹੀਂ ਉਹ ਬਾਈ ਜੀ, ਜੇ ਗੱਟੇ ਦਾ ਗੱਟੇ ਦਾ ਕੋਈ ਫਰਕ ਆ ਵੀ ਜਾਊਗਾ, ਉਹ ਚ ਮਾਲ ਤਾਂ ਪੰਜਾਹ ਕਿੱਲੋ ਹੀ ਪੈਣਾ।
ਤੁਹਾਡੇ ਲਈ ਤਾਂ ਕੋਈ ਵੱਡਾ ਤੁਹਾਡੇ ਲਈ ਤਾਂ ਕੋਈ ਵੱਡਾ ਇਸ਼ੂ ਨਹੀਂਗਾ, ਤੁਹਾਡੇ ਲਈ ਤਾਂ ਕੋਈ ਵੱਡਾ ਇਸ਼ੂ ਨਹੀਂ, ਪਰ ਸਾਡੇ ਲਈ ਤਾਂ ਹੈ ਕਿਸਾਨ ਲਈ, ਕਿਉਂਕਿ ਮਾਨਸਾ 'ਚ ਪਹਿਲਾਂ ਕੁਦਰਤੀ ਮਾਰ ਪਈ ਹੈ।
ਉਹ ਉਹ ਨਹੀਂ ਮੈਂ ਕਹਿੰਦਾ, ਨਹੀਂ ਨਹੀਂ ਵੱਡਾ ਇਸ਼ੂ ਹੈ ਨਹੀਂ ਵੀਰ ਜੀ, ਇਹ ਤੁਹਾਡੇ ਲਈ ਨਹੀਂ, ਮੇਰੀ ਗੱਲ ਸਮਝੋ ਕੱਲਾ ਤੁਸੀਂ ਇਹ ਨਾ ਕਹੋ ਵੀ ਸਾਡੇ ਲਈ ਇਸ਼ੂ ਹੈ, ਤੁਹਾਡੇ ਲਈ ਨਹੀਂ ਹੈਗਾ। ਅਸੀਂ ਤੁਹਾਡੇ ਨਾਲ ਖੜਦੇ ਆ, ਖੜੇ ਆ, ਪਰ ਜਿਹੜੀ ਇੱਕ ਮਸ਼ੀਨੀ ਸਰਪੰਚ ਸਾਹਿਬ, ਜਿਹੜੀ ਇੱਕ ਮਸ਼ੀਨੀ ਫਾਲਟ ਹੈ ਉਹ ਮੌਕੇ ਦੇ ਨਾ ਤੁਹਾਨੂੰ ਪਤਾ ਲੱਗਿਆ ਨਾ ਸਾਨੂੰ ਪਤਾ ਲੱਗਿਆ।
ਬਾਈ ਅਸੀਂ ਤੁਹਾਡੀ ਗੱਲ ਨਾਲ ਸਹਿਮਤ।
ਨਹੀਂ ਜੇ
ਇੱਕ ਮਿੰਟ ਜੀ, ਇੱਕ ਮਿੰਟ, ਅਸੀਂ ਲਾਈਵ ਦੇ ਵਿੱਚ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦਿੰਦਾ ਬਾਈ,
ਅਸੀਂ ਅਸੀਂ ਕਸੂਰਵਾਰ ਤਾਂ ਸਰਪੰਚ ਸਾਹਿਬ, ਸਰਪੰਚ ਸਾਹਿਬ, ਸਰਪੰਚ ਸਾਹਿਬ ਇੱਕ ਮਿੰਟ।
ਗਲਤੀ ਕਰਕੇ ਗਲਤੀ ਨਹੀਂ ਮੰਨਦਾ ਜਿਹੜਾ, ਉਹਦਾ ਹੁੱਗ ਦੌੜਾ ਫਿਰ।
ਤੁਸੀਂ ਸੌ ਪਰਸੈਂਟ ਸਹਿਮਤ ਹੋ। ਪੂਰੀ ਦਾਣਾ ਮੰਡੀ ਦੇ ਆਪਾਂ ਕੰਡਾ ਲਿਆਂਦਾ ਅੱਜ, ਪੂਰੀ ਦਾਣਾ ਮੰਡੀ ਦੇ ਵਿੱਚ ਦੇਖਦੇ ਆ, ਜੇ ਤੁਹਾਡਾ ਕਿਤੇ ਮੰਨ ਲਓ ਸੌ ਗ੍ਰਾਮ ਦੋ ਸੌ ਗ੍ਰਾਮ ਘਟ ਗਿਆ, ਅਸੀਂ ਮੰਨ ਲਾਂਗੇ ਵੀ ਪ੍ਰੋਬਲਮ ਹੈ ਕੰਡੇ 'ਚ।
ਜੇ ਹੈ ਕਿ ਸ਼ੈਲਰ ਚੱਲ ਜਾਂਦੀ,
ਇਹ ਕਿਤੇ ਲਿਖਿਆ ਵੀ ਕਿਤੇ ਕੰਡੇ 'ਚ ਤਾਂ ਮੰਨ ਲਓ ਪ੍ਰੋਬਲਮ ਆ ਜੇ, ਜ਼ਿਮੀਂਦਾਰ ਦਾ ਤਾਂ ਨੁਕਸਾਨ ਹੋ ਜੇ, ਗੱਲ ਵੱਢਿਆ ਜਾਵੇ, ਤੇ ਤੁਹਾਡਾ ਕੰਡੇ ਨਾਲ ਫਾਲਟ ਕਦੇ ਆਇਆ ਹੀ ਨਹੀਂ ਆਇਆ ਵੀ ਸਾਲਾ ਤੁਹਾਨੂੰ ਘਾਟਾ ਜੇ ਕਦੇ, ਤੁਹਾਨੂੰ ਤਾਂ ਘਾਟਾ ਪਿਆ ਹੀ ਨਹੀਂ
ਕਦੇ ਘੱਟ ਤੋਲਦੀ ਤੁਸੀਂ,
ਵੀਰ
ਕਦੇ।
ਕਦੇ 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 ਘੱਟ ਤੋਲਦੀ।
ਜੀ, ਵੀਰ ਜੀ, ਕਦੇ ਤੁਸੀਂ ਇਹ ਦੇਖਿਓ ਵੀ ਅਸੀਂ ਕੰਡਾ ਵੱਧ ਬੰਨਿਆ ਹੋਵੇ ਤਾਂ ਅਸੀਂ ਕਸੂਰਵਾਰ ਹੈਗੇ ਆ।
ਯਾਰ ਹੋਰ
ਜੇ ਜੇ ਬੰਨਿਆ ਬਾਈ ਤਾਂ ਹੀ ਅਸੀਂ ਆਏ ਆ, ਤਾਂ ਹੀ ਰੌਲਾ ਪਿਆ।
ਨਹੀਂ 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 ਤੁਸੀਂ ਇਹ ਨਾ ਕਰੋ।
ਨਾ ਨਾ ਨਾ,
ਤੁਸੀਂ ਇੱਕ ਮਿੰਟ ਸਰਪੰਚ ਸਾਹਿਬ, ਸਰਪੰਚ ਸਾਹਿਬ,
ਮਸ਼ੀਨੀ ਮਸ਼ੀਨੀ ਕੰਡਾ ਫਰਕ ਪਾ ਸਕਦਾ, ਫਰਸੀ ਕੰਡਾ ਕਦੇ ਹੀ ਫਰਕ
ਕਦੇ ਵੀ ਨਹੀਂ ਫਰਕ ਪੈਂਦਾ ਹੈ ਫਰਸ਼ੀ ਕੰਡਾ।
ਫਰਸੀ ਤੋਂ ਲਿਆਇਆ ਅਸੀਂ, ਨਾਲੇ ਮਸ਼ੀਨੀ ਹੀ ਤੋਲ ਰਹੇ ਹਾਂ।
ਫਰਸ਼ੀ ਤੇ ਨਹੀਂ ਤੋਲਿਆ ਜੀ, ਅਸੀਂ ਉਸ ਤੇ ਤੋਲਿਆ ਪਿਆ। ਤੁਸੀਂ ਕੰਪਿਊਟਰਾਈਜ਼ ਕੰਡੇ ਤੇ ਤੋਲ ਰਹੇ ਹੋ, ਮੰਡੀਆਂ ਦੇ ਵਿੱਚ ਕੰਪਿਊਟਰਾਈਜ਼ ਕੰਡੇ ਹੈ ਨਹੀਂ, ਇਹ ਫਰਸ਼ੀ ਕੰਡੇ ਹੈ ਜੀ।
ਉਹ ਕਿਹੜਾ ਕੰਡੀ ਕੰਪਿਊਟਰ ਵਰਤੇ ਫਰਸ਼ੀ, ਫਿਰ ਫਰਸ਼ੀ ਕਹਿ ਰਿਹਾ ਉਹ ਵੀ ਫਰਸ਼ੀ ਤੇ ਤੁਸੀਂ ਤੋਲਿਆ।
ਹਾਂ, ਫਰਸ਼ੀ ਤੇ ਅਸੀਂ ਤੋਲਿਆ ਪਿਆ ਜੀ।
ਫਰਸੀ ਦੇ ਫਰਕ ਨਹੀਂ ਪੈਂਦਾ, ਪੈਣਾ ਚਾਹੀਦਾ।
ਉਹ ਜਦੋਂ ਉਸ ਚ ਕੀ ਹੈ ਨਾ ਜੀ,
ਦੂਜੀ ਗੱਲ ਬਈ ਹੋਰ ਮੰਨ ਇੱਕ ਇੱਕ ਮਿੰਟ,
ਗ੍ਰਾਮਾਂ 'ਚ ਫਰਕ ਪੈ ਜਾਊਗਾ। ਸਾਰੀ ਮੰਡੀ ਚੈੱਕ ਕਰ ਲਈ।
ਤੁਸੀਂ ਇੱਕ ਗੱਲ ਦੱਸੋ, ਅਸੀਂ ਇਸ ਚੀਜ਼ ਨੂੰ ਤੁਹਾਡੀ ਨੂੰ ਮੰਨਦੇ ਆ,
ਆਹ ਦੇਖੋ
ਆਹ ਦੇਖੋ ਜੀ, ਇਹ ਹੋਰ ਮੰਡੀ ਚੋਂ ਲਿਆਂਦਾ ਚੱਕ ਕੇ ਪੰਜਾਹ ਨੌ ਸੌ।
ਇਹ ਪੰਜਾਹ
ਦੇਖੋ ਕਿਸ ਪ੍ਰਕਾਰ ਲੁੱਟ ਹੋ ਰਹੀ ਹੈ। ਆਹ ਸਾਡੇ ਪਿੰਡ ਦੇ ਸਾਰੇ ਗਰੀਬ ਕਿਸਾਨ ਕਿਵੇਂ ਇਕੱਠੇ ਹੋਏ ਆ। ਛੇ ਮਹੀਨਿਆਂ ਦੀ ਫਸਲ ਹੈਗੀ, ਮਾਨਸਾ 'ਚ ਪਹਿਲੇ ਗੜੇਮਾਰੀ ਬਹੁਤ ਹੋਈ ਹੈਗੀ, ਉਹਦਾ ਮੁਆਵਜ਼ਾ ਨਹੀਂ ਮਿਲ ਰਿਹਾ। ਜਿਹੜੀ ਵੀ ਥੋੜੀ ਬਹੁਤੀ ਕਣਕ ਹੋਈ ਹੈ, ਇਸ ਪ੍ਰਕਾਰ ਲੁੱਟ ਹੋ ਰਹੀ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ ਨੰਗਲ ਕਲਾਂ ਤੋਂ।
ਕਰਾਂਗੇ ਆਪਾਂ ਕਿਹੜਾ, ਸਾਰੀਆਂ ਚੈੱਕ ਕਰਵਾ ਲਓ ਇਹਨੂੰ ਇਥੋਂ।
ਆਹ ਦੇਖੋ ਇਸ ਪ੍ਰਕਾਰ ਮਾਲ ਭਰਿਆ ਗਿਆ ਹੈਗਾ, ਕਿੰਨੇ ਗੱਟੇ ਭਰੇ ਗਏ ਨੇ, ਕਿਲੋ ਕਿਲੋ ਦੋ ਦੋ ਕਿਲੋ ਦੀ ਜਿਆਦੇ ਇੱਕ ਗੱਟੇ ਮਗਰ ਭਰਿਆ ਗਿਆ ਹੈਗਾ। ਕੁਆਂਟਲ ਮਗਰ ਚਾਰ ਕਿਲੋ ਹੋ ਗਈ, ਚਾਰ ਕਿਲੋ ਉੱਡਦੀ ਹੈ। ਦੇਖ ਲਓ ਲਾਈਵ ਤਸਵੀਰਾਂ ਨੰਗਲ ਕਲਾਂ ਤੋਂ। ਆੜ੍ਹਤੀ ਨਾਲ ਵੀ ਗੱਲਬਾਤ ਕਰ ਰਹੇ ਸੀ, ਪਰ ਉਹਨਾਂ ਨੇ ਕੋਈ ਆਪਦੀ ਗਲਤੀ ਨਹੀਂ ਮੰਨੀ।
ਆਪਦੇ ਗੱਟਿਆਂ ਦੀ ਗੌਰ ਰੱਖੋ।
ਆਹ ਦੇਖ ਲਓ ਜੀ, ਆਹ ਗੱਟਾ ਹੋਰ ਲੈਂਦਾ ਇਕਵੰਜਾ ਛੇ ਸੌ ਜੀ।
ਨਾਲੇ ਇੱਕ ਕੰਡਾ ਹੱਲ ਸਕਦਾ ਯਾਰ, ਸਾਰੇ ਤਾਂ ਨਹੀਂ ਹੱਲਦੇ ਸਾਰੇ ਦੇ।
ਲਓ ਜੀ ਲਓ, ਸਾਰੇ ਪਿੰਡ ਨੰਗਲ ਕਲਾਂ ਚ ਸਾਰਿਆਂ ਮੰਡੀਆਂ ਦਾ ਇਹ ਹਾਲ ਹੈ। ਹੋਰ ਵੀ ਗੱਟਾ ਧਰ ਸਕਦੇ ਹੋ। ਇਹ ਭਰਿਆ ਪਿਆ ਜੀ, ਸੀਲ ਹੋ ਚੁੱਕਿਆ ਹੈਗਾ ਇਹ।
ਇਹਨੂੰ ਪਾਈ ਹੱਥ ਪਾਓ ਯਾਰ।
ਬਾਕੀ ਇਹ ਵੀ ਦੇਖ ਲਓ ਬੰਦ ਹੈਗਾ। ਜੇ ਇਹ ਸ਼ੈਲਰ 'ਚ ਚੱਲ ਗਿਆ ਹੁੰਦਾ ਤਾਂ ਫੇਰ ਮੰਨਣਾ ਸੀ।
ਇਹ ਕਿਹਦੇ ਜੀ?
ਇਹ ਤਾਂ ਸਾਡੇ
ਮਾਣੇ ਦੀ ਮਾਣੇ ਆੜਤੀਏ ਦਾ ਇਹ, ਸਾਰੇ ਆੜਤੀਆਂ ਦੇ ਟੋਟਲੀ ਇਹੀ ਪ੍ਰੋਬਲਮ ਹੈ, ਕਿਸੇ ਚ ਡੇਢ ਸੌ ਗ੍ਰਾਮ, ਸੌ ਗ੍ਰਾਮ, ਕਿਸੇ ਚ
ਕਿਲੋ। ਲਿਆਓ ਲਿਆਓ ਲਿਆਓ, ਧਰੋ ਸਾਰੇ।
ਕਿਲੋ ਕਿਲੋ ਵੱਧ ਇਕਵੰਜਾ ਛੇ ਸੌ ਦਾ ਉਤਰਿਆ ਇਹ।
ਇਕਵੰਜਾ ਛੇ ਸੌ।
ਸਹੀ ਆ ਰਿਹਾ ਮੰਡੀ ਦੇ ਸਾਰੇ ਗੱਟੇ।
ਆਹ ਸਹੀ ਆ, ਆਹ ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। ਆਹਾ ਜਿਹੜਾ ਸਹੀ ਹੈ ਸਹੀ ਦੱਸਾਂਗੇ, ਇਹ ਸਹੀ ਹੈ।
ਇਹ ਸਹੀ ਆ।
ਆਪੋ ਆਪਣੇ ਗੱਟੇ ਲੈ ਜਾਓ ਚੱਕ ਕੇ ਉਵੇਂ ਉਵੇਂ।
ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਲੁੱਟ ਤੋਂ ਬਚਣਾ ਤਾਂ ਆਪਦੇ ਆਪਦੇ ਗੱਟੇ ਇੱਥੇ ਹੀ ਰੋਕ ਦਿਓ, ਜਿੱਥੇ ਪਏ ਆ ਮੰਡੀ 'ਚ ਇੱਥੇ ਹੀ ਰੋਕ ਦਿਓ। ਅੱਗੇ ਪ੍ਰਸ਼ਾਸਨ ਨੂੰ ਵੀ ਮੰਗ ਕਰ ਦਿਆਂਗੇ, ਇਹ ਵੀਡੀਓ ਸੀਐਮ ਸਾਹਿਬ ਤੱਕ ਪਹੁੰਚਣੀ ਚਾਹੀਦੀ ਹੈ। ਮਾਨਸਾ ਜ਼ਿਲ੍ਹੇ 'ਚ ਕਿਸਾਨਾਂ ਦੀ ਇਸ ਪ੍ਰਕਾਰ ਹੋ ਰਹੀ ਹੈ ਲੁੱਟ।
ਜੇ ਕੰਪਿਊਟਰ ਕੰਡੇ ਲਿਆਉਂਦੇ ਆ ਤਾਂ ਤਲਾਵਾਂਗੇ।
ਇਹ ਗੱਲ ਇਹ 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 ਗੱਲ ਕਹਿੰਦੇ ਆ ਬਾਈ, ਇਹ ਕਹਿੰਦੇ ਵੀ ਜਿਹੜੀ ਸਾਡਾ ਆਹ ਰਾਤ ਕੰਡੇ ਦਾ ਫਰਕ ਪੈ ਗਿਆ, ਕੰਡੇ ਦਾ ਆਪਾਂ ਮੰਨ ਲਓ ਵੀ ਚਲੋ ਫਰਕ ਪੈ ਗਿਆ, ਇੱਕ ਦਾ ਫਰਕ ਪੈ ਗਿਆ, ਸਾਰੀ ਮੰਡੀ 'ਚ ਫਰਕ ਨਹੀਂ ਆਉਂਦਾ।
ਇੱਕ ਦਾ ਫਰਕ ਪੈ ਗਿਆ,
ਦੂਜੀ ਗੱਲ ਵੀ ਜੇ ਤੁਹਾਡੇ ਕੰਡੇ ਦਾ ਫਰਕ ਪੈਂਦਾ, ਕਦੇ ਸੌ ਪੰਜਾਹ ਗ੍ਰਾਮ ਘੱਟ ਕਿਉਂ ਨਹੀਂ ਤੁਲਦੀ, ਡੇਢ ਕਿਲੋ, ਕਿਲੋ, ਸਵਾ ਕਿਲੋ ਵੱਧ ਕਿਉਂ ਤੁਲਦੀ ਆ? ਇਹ ਸੋਚਣ ਵਾਲੀ ਗੱਲ ਆ।
ਤੁਹਾਡੀ ਕਿਸੇ ਪਾਸਿਓਂ ਘਟੀ ਕਹਦੇ ਆੜ੍ਹਤੀਏ ਦੀ ਕਿਸੇ ਪਾਸਿਓਂ ਘਟੀ।
ਤੁਹਾਡੀ ਕਿਸੇ ਪਾਸੋਂ ਘਟਦੀ ਨਹੀਂ, ਲੁੱਟ ਹੋ ਰਹੀ ਹੈ ਕਿਸਾਨ ਦੀ।
ਚਲੋ ਹੋਰ ਵੀ ਕਰਾਉਂਦੇ ਤੁਹਾਨੂੰ ਲਾਈਵ ਗੱਲਾਂ ਬਾਤਾਂ ਨੰਗਲ ਕਲਾਂ ਤੋਂ, ਹੋਰ ਵੀ ਆਪਾਂ ਚੈੱਕ ਕਰਦੇ ਆਂ ਬਾਈ। ਸਰਪੰਚ ਸਾਹਿਬ ਅਤੇ ਸਾਡਾ ਗਰੁੱਪ ਇੱਥੇ ਹੋਇਆ ਸੀ ਅੱਜ ਇਕੱਠਾ, ਚੰਗੇ ਕੰਮ ਲਈ ਹਮੇਸ਼ਾ ਇਕੱਠੇ ਹੁੰਦੇ ਰਹਾਂਗੇ ਨੇਕ ਉਪਰਾਲੇ ਲਈ, ਪਰ ਲੁੱਟ ਇਸ ਪ੍ਰਕਾਰ ਨਹੀਂ ਹੋਣ ਦਿੱਤੀ ਜਾਊਗੀ ਜ਼ਿਮੀਂਦਾਰ ਦੀ।
ਉਹ ਠੀਕ ਆ, ਸਮਾਰ ਕੇ ਜਲੂਸ ਕੱਢੋ ਇਹਨਾਂ ਦਾ।
ਵਧੀਆ ਜੀ
ਸ਼ੇਅਰ ਕਰੀ ਚੱਲੋ ਵੀਡੀਓ ਕਹੇ।
ਬਾਈ, ਵੀਡੀਓ ਵੱਧ ਤੋਂ ਵੱਧ ਕਰੀ ਜਾਓ ਸ਼ੇਅਰ, ਤਾਂ ਜੋ ਸਾਰੇ ਪੰਜਾਬ ਦੇ ਕਿਸਾਨ ਜਾਗਰੂਕ ਹੋਣ, ਲੁੱਟ ਤੋਂ ਬਚਿਆ ਜਾ ਸਕੇ। ਹੋਰ ਵੀ ਕਰਾਉਣਾ ਤੁਹਾਨੂੰ ਲਾਈਵ ਗੱਲਾਂ ਬਾਤਾਂ ਹੋਰ ਕਰਾਉਣਾ ਆਪਾਂ, ਕੱਲੇ ਕੱਲੇ ਪਿੰਡ ਚੋਂ ਆਪਾਂ ਗੱਟਾ ਚੱਕ ਕੇ ਹੋਰ ਇਹੀ ਲੁੱਟ ਨੂੰ ਬਚਾਉਣਾ ਹੈਗਾ।
ਇਹ ਕਿਸੇ ਨੂੰ ਵੀ ਨਹੀਂ ਬਣਾਉਣਾ।
ਆਹ ਇੱਥੇ ਵੀ ਸੈੱਟ ਹੋ ਰਿਹਾ ਕੰਡਾ,
ਆ ਕੋਲੀ ਖੜਾ ਸੀ ਗੁਰਪਿਆਰ ਨਾਲੋਂ ਤੇਜ਼ ਬੰਦਾ ਕਿਹੜਾ ਹੋਊਗਾ? ਗੁਰਪਿਆਰ ਨਾਲੋਂ ਤੇਜ਼ ਬੰਦਾ ਕਿਹੜਾ ਹੋਊ, ਮੈਨੂੰ ਇਹ ਦੱਸੋ ਪਹਿਲਾਂ ਤੁਸੀਂ।
ਕਰੰਟ ਨਹੀਂ ਆਇਆ ਜੇ, ਸੁੱਚ ਲਾ ਕੇ ਦੇਖ ਲੈ,
ਆ ਸੁੱਚਾ ਸੁੱਚ ਲਈ
ਨਾ ਉਧਰੋਂ ਤਾਂ ਠੀਕ ਸੀ, ਉਹ ਤਾਂ ਨਹੀਂ ਬੰਦ ਕਰੀ ਸੀ।
ਇਹ ਪਾਟੀ ਨੇ। ਹਾਂ,
ਨਾ ਇਹੀ ਤੁਹਾਨੂੰ ਦੇ ਵਿੱਚ
ਓਏ ਹੱਥ ਨਾਲ ਲਾ ਲਿਓ ਨਾਲ ਹੋਰ ਸਿਆਪਾ ਆਹ ਕਿੱਥੇ ਆ।
ਚੱਕ ਲੈਂਦੇ ਚੱਕ ਲੈਂਦੇ ਕੋਈ ਨਹੀਂ।
ਹੂੰ ਚੱਕ ਲਓ, ਜੇਬ ਚ ਪਾ ਲਓ ਜੀ।
ਪਿਛਲੀ ਵਾਰੀ ਵੀ ਸਾਡੇ ਨਾਲ ਇਹੀ ਰੋਲਾ ਪਿਆ ਸੀਗਾ, ਉਦੋਂ ਵੀ ਲਗਾਤਾਰ ਝੋਨੇ ਵੇਲੇ ਵੀ ਲੁੱਟ ਕੀਤੀ ਗਈ ਸੀਗੀ। ਸਿੱਧੀ ਕਾਟ ਭਾਲਦੇ ਆ, ਐਤਕੀ ਬਿਨਾਂ ਕਾਟ ਤੋਂ ਹੀ ਇੰਨਾ ਇੰਨਾ ਦੋ ਦੋ ਕਿਲੋ ਜ਼ਿਆਦੇ ਤੋਲੀ ਜਾਂਦੇ ਨੇ।
ਲਿਆਉਣੇ ਖਰਚਾ ਉਹ ਮਗਰੋਂ ਪਤਾ ਕਰਾਂਗੇ ਸਾਡੇ ਵਾਲਾ ਦਾ ਯਾਰ। ਜਿਹੜੇ ਬੰਦੇ ਮੰਨ ਲਓ ਜਿਹੜੇ ਗੱਟੇ ਸੀਲ ਕਰ ਚੁੱਕੇ ਨੇ, ਉਹਨਾਂ 'ਚ ਵੀ ਡੇਢ ਡੇਢ ਸੌ ਗ੍ਰਾਮ ਵੱਧ ਹੈ, ਡੇਢ ਡੇਢ ਕਿਲੋ ਵੱਧ ਹੈ।
ਬੰਦ ਗੱਟ ਬੰਦ ਗੱਟੇ ਵੀ ਆਪਾਂ ਦਿਖਾ ਚੁੱਕੇ ਆ ਬਾਈ।
ਹਾਂ, ਬੰਦ ਗੱਟੇ ਵੀ ਆਪਾਂ ਦਿਖਾ ਸਾਰੇ ਕੱਲੇ ਕੱਲੇ ਆੜ੍ਹਤੀ ਦਾ ਵੇਰਵਾ ਦੇ ਦਾਂਗੇ ਇਹਦੇ।
ਵੀਹ ਵੀਹ ਗੱਟਿਆਂ ਦੇ ਵੀਹ ਗੱਟਿਆਂ ਦੇ ਵਿੱਚੋਂ ਹਾਲੇ ਤੱਕ ਇੱਕ ਗੱਟਾ ਸਹੀ ਆਇਆ।
ਇੱਕ ਗੱਟਾ ਸਹੀ ਹੈ। ਉਹ ਵੀ ਐ ਨਹੀਂ ਪਤਾ ਚੱਕਣ ਵੇਲੇ ਦੋ ਕੱਢਿਆ ਹੁਣ।
ਹੁਣ। ਹਾਂ,
ਆਪਾਂ ਕੋਲੇ ਗੱਲ
ਆਹ ਦਿਖਾਉਂਦੇ ਆ ਤੁਹਾਨੂੰ ਕਿਸ ਪ੍ਰਕਾਰ ਢੇਰ ਲੱਗੇ ਹੋਏ ਨੇ ਕਣਕ ਦੇ।
ਚੱਲਦਾ ਕਿਉਂ ਨਹੀਂ ਯਾਰ ਕੰਡੇ ਨੂੰ ਕੀ ਫਰਕ ਪੈ
ਆਹ ਦੇਖੋ ਕਿੰਨਾ ਮਾਲ ਭਰ ਚੁੱਕੇ ਨੇ ਤੇ ਕਿੰਨੀ ਲੁੱਟ ਹੋ ਚੁੱਕੀ ਹੈ ਹੁਣ ਤੱਕ। ਨੰਗਲ ਕਲਾਂ ਇੱਕ ਪਿੰਡ ਦਾ ਇਹ ਹਾਲ ਹੈ, ਬਾਕੀ ਪਿੰਡਾਂ ਦਾ ਕੀ ਹਾਲ ਹੋਊਗਾ।
ਕਿਉਂਕਿ ਮਾਨਸਾ ਜ਼ਿਲ੍ਹੇ ਦਾ ਹਲਕਾ ਸਰਦੂਲਗੜ੍ਹ ਦਾ ਸਭ ਤੋਂ ਵੱਡਾ ਪਿੰਡ ਹੈ ਨੰਗਲ ਕਲਾਂ, ਜਿੱਥੇ ਇਸ ਪ੍ਰਕਾਰ ਦੀ ਹੋ ਰਹੀ ਹੈ ਲੁੱਟ, ਕਿਸਾਨਾਂ ਨੂੰ ਸ਼ਰੇਆਮ ਲੁੱਟਿਆ ਜਾ ਰਿਹਾ ਹੈਗਾ। ਕੱਲੀ ਕੱਲੀ ਢੇਰੀ, ਕੱਲਾ ਕੱਲਾ ਪਿੜ, ਪਿੜ ਦੇ ਵਿੱਚੋਂ ਕੱਲੀਆਂ ਕੱਲੀਆਂ ਬੋਰੀਆਂ, ਤਕਰੀਬਨ ਵੀਹ ਪੱਚੀ ਬੋਰੀਆਂ ਦੇ ਕਰੀਬ ਅਸੀਂ ਚੈੱਕ ਕਰ ਚੁੱਕੇ ਹਾਂ, ਇੱਕ ਬੋਰੀ ਸਹੀ ਸੀ। ਉਹ ਕੰਡਾ ਸੈੱਟ ਕਰ ਰਹੇ ਨੇ ਉੱਥੇ, ਉਹ ਵੀ ਦਿਖਾਵਾਂ ਤੁਹਾਨੂੰ ਦੁਬਾਰਾ ਲਾਈਵ ਤਸਵੀਰਾਂ। ਆਹ ਸਾਰਾ ਪਿੰਡ ਦਿਖਾ ਰਿਹਾ ਨੰਗਲ ਕਲਾਂ ਦਾ। ਆਹ ਦੇਖੋ ਕਿਸਾਨ ਵੀਰ ਕਿਵੇਂ ਬੈਠੇ ਨੇਗੇ, ਛੇ ਮਹੀਨਿਆਂ ਦੀ ਫਸਲ ਇਸ ਪ੍ਰਕਾਰ ਹੋ ਰਹੀ ਹੈ ਲੁੱਟ। ਪਹਿਲਾਂ ਮਾਨਸਾ ਜ਼ਿਲ੍ਹੇ 'ਚ ਗੜੇਮਾਰੀ ਨੇ ਨੁਕਸਾਨ ਕੀਤਾ, ਰਹਿੰਦਾ ਖੁੰਦਾ ਹੁਣ ਇੱਥੇ ਦਾਣਾ ਮੰਡੀਆਂ 'ਚ ਆੜ੍ਹਤੀਆਂ ਨੇ ਲੁੱਟ ਮਚਾਈ ਹੈ।
ਦਾਣਾ ਮੰਡੀ ਕੀ ਆਪ ਲੱਗ ਬਾਹਰ ਚੱਲੂਗਾ ਇੱਕ ਅੱਧਾ ਮਿੰਟ ਠਹਿਰ ਕੇ ਚੱਲੂ।
ਹਾਂਜੀ ਪ੍ਰਧਾਨ ਜੀ,
ਕਿੰਨਾ ਵਜਨ? ਦੋ ਦੋ ਕਿਲੋ ਹਰੇਕ ਬੋਰੀ ਮਗਰ, ਪੰਜ ਛੇ ਪੇੜਾਂ ਦਾ ਤੋਲਿਆ ਵਜਨ ਸਾਰੇ ਤੇ ਵਾਧਾ ਕਣਕ ਦਾ।
ਕੇਸ
ਹਾਂਜੀ, ਮੈਂ ਪਹਿਲਾਂ ਪ੍ਰਧਾਨ ਨਾਲ ਵੀ ਫੋਨ ਕਰ ਲਾਂ ਉਹਨੂੰ ਵੀ ਆ ਜਾ ਭਾਈ।
ਕਰੋ। ਇਹ ਦੇਖੋ ਲੇਬਰ ਖੜੀ ਹੈਗੀ, ਇਹ ਸਾਰੇ ਕਿਸਾਨ ਵੀਰ ਬੈਠੇ ਨੇਗੇ, ਦੇਖੋ ਕਿਸ ਪ੍ਰਕਾਰ ਆ। ਚਲੋ ਜੀ, ਵੀਡੀਓ ਹੁਣ ਕਰਨ ਲੱਗਿਆ ਫਿਨਿਸ਼, ਦੁਬਾਰਾ ਫਿਰ ਕਰਦੇ ਆਂ ਲਾਈਵ ਆਪਾਂ। ਧੰਨਵਾਦ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਰੇ ਕਿਸਾਨ ਵੀਰ ਜਾਗਰੂਕ ਹੋ ਸਕਣ।